ਹਾਜ਼ਰ ਹੋਏ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਦਿਲਜੀਤ ਦੁਸਾਂਝ ਦਾ ਪੂਰੀ ਬਾਲੀਵੁੱਡ ਇੰਡਸਟਰੀ ਵਿਰੋਧ ਕਰ ਰਹੀ ਹੈ। ਇੱਥੋਂ ਤੱਕ ਕਿ ਦਿਲਜੀਤ ਦੁਸਾਂਝ ਨੂੰ ਬਾਰਡਰ 2 ਮੂਵੀ ਦੇ ਵਿੱਚੋਂ ਵੀ ਬਾਹਰ ਕਰ ਦਿੱਤਾ ਗਿਆ ਹੈ। ਤੇ ਵੈਸੇ ਤਾਂ ਪੰਜਾਬ ਭਰ ਦੇ ਵਿੱਚ ਲਗਭਗ ਸਾਰੇ ਹੀ ਦਿਲਜੀਤ ਦੀ ਸਪੋਰਟ ਦੇ ਵਿੱਚ ਉਤਰੇ ਨੇ ਤੇ ਬੀਤੇ ਕੱਲ੍ਹ ਬੱਬੂ ਮਾਨ ਦੇ ਵੱਲੋਂ ਵੀ ਦਿਲਜੀਤ ਦੁਸਾਂਝ ਦੀ ਸਪੋਰਟ ਕਰੀ ਗਈ ਸੀ ਅਤੇ ਹੁਣ ਜਿਸ ਤੇ ਦਿਲਜੀਤ ਦੁਸਾਂਝ ਦੇ ਵੱਲੋਂ ਵੀ ਵੱਡਾ ਰਿਐਕਟ ਕਰਦੇ ਬੱਬੂ ਮਾਨ ਦਾ ਸ਼ੁਕਰੀਆ ਅਦਾ ਕੀਤਾ ਹੈ, ਕਿਉਂਕਿ ਪੂਰੀ ਬਾਲੀਵੁੱਡ ਇੰਡਸਟਰੀ ਨੇ ਦਿਲਜੀਤ ਦੁਸਾਂਝ ਨੂੰ ਕੰਮ ਦੇਣ ਤੋਂ ਮਨਾ ਕਰ ਦਿੱਤਾ ਸੀ ਅਤੇ ਜੋ ਪ੍ਰੋਜੈਕਟ ਉਹਨਾਂ ਦੇ ਆਲਰੇਡੀ ਸਾਈਨ ਸੀ, ਉਹਨਾਂ ਨੂੰ ਵੀ ਕੈਂਸਲ ਕੀਤਾ ਗਿਆ ਹੈ। ਤੇ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਸ ਟਾਈਮ ਜੋ ਦਿਲਜੀਤ ਦੁਸਾਂਝ ਦਾ ਰੁਤਬਾ ਹੈ, ਉਹ ਬਾਲੀਵੁੱਡ ਤੋਂ ਕਿਤੇ ਉੱਪਰ ਹੈ ਤੇ ਹਾਲੀਵੁੱਡ ਨੂੰ ਟੱਚ ਕਰਦਾ ਹੈ। ਤੇ ਦਿਲਜੀਤ ਦੁਸਾਂਝ ਨੇ ਬੱਬੂ ਮਾਨ ਦੀ ਸਪੋਰਟ ਨੂੰ ਮੁੱਖ ਰੱਖਦਿਆਂ ਹੁਣ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਪੋਸਟ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਮੈਂ ਪੰਜਾਬ ਅਤੇ ਮਾਂ ਬੋਲੀ ਪੰਜਾਬੀ ਦੇ ਲਈ ਹਿੱਕ ਤਾਣ ਕੇ ਖੜ੍ਹਿਆ ਹਾਂ ਤੇ ਮੈਂ ਅੱਜ ਵੀ ਪਿੱਛੇ ਨਹੀਂ ਹਟਦਾ। ਵਿਰੋਧੀਆਂ ਨੇ ਮੈਨੂੰ ਸੁੱਟਣ ਦੇ ਲਈ ਬੜਾ ਜ਼ਿਆਦਾ ਯਤਨ ਕੀਤਾ ਹੈ, ਪਰ ਮੇਰਾ ਪੰਜਾਬ ਮੇਰੀ ਪਿੱਠ ਨਹੀਂ ਲੱਗਣ ਦੇ ਰਿਹਾ। ਤੇ ਬੱਬੂ ਮਾਨ ਵੱਲੋਂ ਕੱਲ੍ਹ ਹੱਕ ਸੱਚ ਦੀ ਗੱਲ ਕਰਦਿਆਂ ਮੇਰੀ ਸਪੋਰਟ ਕੀਤੀ ਗਈ ਹੈ ਤੇ ਸਪੋਰਟ ਉਹਨਾਂ ਨੇ ਇਕੱਲੇ ਮੈਨੂੰ ਨਹੀਂ, ਪੂਰੇ ਪੰਜਾਬ ਨੂੰ ਕੀਤੀ ਹੈ। ਤੇ ਜਦੋਂ ਮੇਰੇ ਨਾਲ ਮੇਰੇ ਆਪਣੇ ਖੜ੍ਹੇ ਨੇ ਤਾਂ ਮੈਨੂੰ ਕਿਸੇ ਵੀ ਵਿਰੋਧੀ ਦਾ ਕੋਈ ਡਰ ਨਹੀਂ ਹੈ। ਤਾਂ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।